ਸਤਿ ਸ਼੍ਰੀ ਅਕਾਲ ਜੀ, ਲੱਦਾਖ ਟੂਰ ਦੀ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਮੇਰਾ ਲੱਦਾਖ ਟੂਰ ਦਾ ਤੀਸਰਾ ਦਿਨ ਆ ਤੇ ਹੁਣ ਤੱਕ ਮੇਰੀ ਬਾਈਕ ਤਕਰੀਬਨ ਕੋਈ ਨੌ ਸੌ ਕਿਲੋਮੀਟਰ ਤੋਂ ਜ਼ਿਆਦਾ ਹੀ ਚੱਲ ਚੁੱਕੀ ਆ। ਸੋ ਮੈਂ ਸੋਚਿਆ ਕਿ ਅੱਜ ਮੈਂ ਆਪਣੀ ਬਾਈਕ ਦਾ ਇੱਕ ਬੇਸਿਕ ਚੈੱਕਅਪ ਕਰਵਾਵਾਂ। ਸੋ ਸਵੇਰ ਦਾ ਸਮਾਂ ਆ ਤੇ ਮੈਂ ਰਾਇਲ ਐਨਫੀਲਡ ਦੇ ਸ਼ੋਰੂਮ ਜਾ ਰਿਹਾ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਲੇਹ ਸ਼ਹਿਰ ਘੁੰਮਾਂਗੇ। ਪਰ ਸ਼ੋਰੂਮ ਵੱਲ ਜਾਂਦੇ ਜਾਂਦੇ ਤੁਸੀਂ ਲੇਹ ਸ਼ਹਿਰ ਦੇ ਜਿਹੜੇ ਹੈਗੇ ਸੋਹਣੇ ਸੋਹਣੇ ਵਿਊ ਵੀ ਦੇਖ ਸਕਦੇ ਆ। ਸੋ ਆਓ ਆਪਾਂ ਸਫ਼ਰ ਨੂੰ ਸ਼ੁਰੂ ਕਰਦੇ ਹਾਂ।
ਸੋ ਇਸ ਵਕਤ ਮੈਂ ਲੇਹ ਸ਼ਹਿਰ ਦਾ ਜਿਹੜਾ ਮੇਨ ਬਾਜ਼ਾਰ ਹੈਗਾ ਆ, ਯਾਨੀ ਕਿ ਇਸ ਏਰੀਏ ਨੂੰ ਮਾਲ ਰੋਡ ਕਹਿੰਦੇ ਆ। ਵੈਸੇ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਊਂਗਾ, ਇੱਥੇ ਮਾਲ ਰੋਡ ਦੇ ਵਿੱਚ ਰਾਤ ਨੂੰ ਬਹੁਤ ਜ਼ਿਆਦਾ ਰੌਣਕ ਲੱਗਦੀ ਆ। ਸੋ ਇਹ ਜਿਹੜੀਆਂ ਤੁਸੀਂ ਮੈਂ ਮਾਲ ਰੋਡ ਦੇ ਨੇੜੇ ਹੀ ਆਪਣਾ ਜਿਹੜਾ ਹੋਟਲ ਬੁੱਕ ਕਰਵਾਇਆ ਹੈਗਾ ਤੇ ਆਹ ਜਿੰਨੀਆਂ ਵੀ ਤੁਸੀਂ ਦੁਕਾਨਾਂ ਦੇਖ ਰਹੇ ਆ, ਇਹ ਜ਼ਿਆਦਾਤਰ ਜਿਹੜੀਆਂ ਹੈਗੀਆਂ, ਜਿੱਦਾਂ ਇੱਥੇ ਲੇਹ ਤੋਂ ਅੱਗੇ ਜੇ ਤੁਸੀਂ ਕਿਸੇ ਪਾਸੇ ਜਾਣਾ ਘੁੰਮਣ ਨੂੰ, ਯਾਨੀ ਕਿ ਜੇ ਨੁਬਰਾ ਵੈਲੀ ਜਾਂ ਪੈਂਗੋਂਗ ਲੇਕ ਜਾਂ ਹੋਰ ਆਲੇ ਦੁਆਲੇ ਦੇ ਇਲਾਕੇ ਦੇਖਣੇ ਆ, ਤੇ ਇੱਥੇ ਸਾਰੇ ਜਿੰਨੇ ਵੀ ਆ ਤੁਹਾਨੂੰ ਦੁਕਾਨਾਂ ਦਿਖ ਰਹੀਆਂ, ਮੋਸਟਲੀ ਇਹ ਟੂਰਿਸਟ ਜਿਹੜੇ ਸੈਂਟਰ ਹੈਗੇ, ਯਾਨੀ ਕਿ ਟੂਰਿਜ਼ਮ ਵਾਲਿਆਂ ਦੇ ਆਫਿਸ ਹੈਗੇ ਆ। ਸੋ ਉਹ ਕੀ ਕਰਦੇ ਹੈਗੇ ਆ, ਤੁਹਾਡੇ ਵਾਸਤੇ ਸ਼ੇਅਰ ਟੈਕਸੀ ਜਾਂ ਫਿਰ ਤੁਹਾਡੀ ਪਰਸਨਲ ਟੈਕਸੀ ਤੁਹਾਨੂੰ ਅਰੇਂਜ ਕਰਕੇ ਦੇ ਦਿੰਦੇ ਆ ਤੇ ਉਹਦੇ ਨਾਲ ਤੁਸੀਂ ਘੁੰਮ ਸਕਦੇ ਆ। ਹੁਣ ਇਹ ਜਿਹੜਾ ਸਾਹਮਣੇ ਇਲਾਕਾ ਦੇਖ ਰਹੇ ਆ, ਇਹ ਸਾਰਾ ਇਹ ਮਾਲ ਰੋਡ ਦਾ ਹੀ ਪਾਰਟ ਆ। ਤੇ ਇਹ ਜਿਹੜੇ ਸਾਹਮਣੇ ਤੁਸੀਂ ਲੱਕੜ ਦੇ ਦੇਖ ਰਹੇ ਆ ਸਾਹਮਣੇ ਬਣੇ ਹੋਏ ਆ, ਇਹ ਇੱਥੇ ਸ਼ਾਮ ਨੂੰ ਨਾ ਦੁਕਾਨਾਂ ਲੱਗਦੀਆਂ ਆ ਤੇ ਇਹ ਉਹ ਸ਼ਾਮ ਦਾ ਨਜ਼ਾਰਾ ਵੀ ਵਾਕਈ ਬਹੁਤ ਜ਼ਿਆਦਾ ਦੇਖਣ ਲਾਇਕ ਹੁੰਦਾ ਹੈ। ਪਰ ਇਹ ਸਾਰਾ ਜਿਹੜਾ ਇਲਾਕਾ ਹੈਗਾ, ਇੱਥੇ ਰੌਣਕ ਮੇਲਾ ਸਾਰਾ ਸ਼ਾਮ ਨੂੰ ਲੱਗਦਾ ਹੈ। ਸੋ ਇਸ ਵਕਤ ਬਿਲਕੁਲ ਸਵੇਰ ਦਾ ਟਾਈਮ ਹੈਗਾ ਹੈ ਤੇ ਮੈਂ ਸੋਚਿਆ ਕਿ ਅੱਜ ਪਹਿਲਾਂ ਆਪਣੀ ਬਾਈਕ ਦੀ ਸਰਵਿਸ ਕਰਵਾਈਏ, ਕਿਉਂਕਿ ਇੱਕ ਬੇਸਿਕ ਚੈੱਕਅਪ ਕਰਾਉਣਾ ਜ਼ਰੂਰੀ ਹੈ, ਕਿਉਂਕਿ ਕਾਫੀ ਜ਼ਿਆਦਾ ਉੱਚੇ ਨੀਵੇਂ ਪਹਾੜਾਂ ਤੋਂ ਲੰਘ ਕੇ ਮੈਂ ਇੱਥੇ ਤੱਕ ਪਹੁੰਚਿਆ। ਕੱਲ੍ਹ ਸ਼ਾਮ ਮੈਂ ਜਿੱਦਾਂ ਤੁਹਾਨੂੰ ਦੱਸ ਹੀ ਚੁੱਕਾ ਕਿ ਕੱਲ੍ਹ ਸ਼ਾਮ ਨੂੰ ਮੈਂ ਲੇਹ ਪਹੁੰਚਿਆ ਸੀਗਾ ਤੇ ਲੇਹ ਸ਼ਹਿਰ ਦੇ ਵਿੱਚ ਦੀ ਆਪਾਂ ਘੁੰਮ ਰਹੇ ਹਾਂ। ਔਰ ਤੁਸੀਂ ਇੱਥੇ ਦੇਖੋ, ਹਰਿਆਵਲ ਜਿਹੜੀ ਹੈਗੀ ਆ ਉਹ ਬਹੁਤ ਘੱਟ ਆ, ਯਾਨੀ ਕਿ ਗਰੀਨਰੀ ਸਾਨੂੰ ਰੁੱਖ ਵਗੈਰਾ ਜ਼ਿਆਦਾ ਦੇਖਣ ਨੂੰ ਮਿਲ ਨਹੀਂ ਰਹੇ। ਹੁਣ ਆ ਜਿਹੜਾ ਸਾਹਮਣੇ ਤੁਸੀਂ ਗੇਟ ਦੇਖ ਰਹੇ ਆ ਨਾ, ਜੇ ਤੁਸੀਂ ਇੰਟਰਨੈਟ ਦੇ ਉੱਤੇ ਲੇਹ ਸ਼ਹਿਰ ਬਾਰੇ ਸਰਚ ਕਰੋਗੇ ਤਾਂ ਤੁਹਾਨੂੰ ਇਹ ਗੇਟ ਜ਼ਰੂਰ ਦੇਖਣ ਨੂੰ ਮਿਲੇਗਾ। ਸੋ ਇਹਦੇ ਇਸ ਗੇਟ ਦੇ ਨੇੜੇ ਤੇੜੇ ਕਿਤੇ ਇੱਥੇ ਬੱਸ ਸਟੈਂਡ ਵੀ ਹੈਗਾ ਆ। ਸੋ ਮੈਂ ਆਹ ਸਾਰਾ ਏਰੀਆ ਜਿਹੜਾ ਹੈਗਾ ਆ ਵਾਪਸੀ ਤੇ ਐਕਸਪਲੋਰ ਕਰੂੰਗਾ, ਪਰ ਫਿਲਹਾਲ ਆਪਾਂ ਰਾਇਲ ਐਨਫੀਲਡ ਦੇ ਸ਼ੋਰੂਮ ਚੱਲੀਏ ਤੇ ਸਰਵਿਸ ਸੈਂਟਰ ਚੱਲੀਏ। ਤੇ ਆਹ ਜਿਹੜੀਆਂ ਹੁਣ ਤੁਸੀਂ ਸਾਹਮਣੇ ਬੱਸਾਂ ਜਿਹੜੀਆਂ ਦੇਖ ਰਹੇ ਆ ਨਾ ਦੋ, ਇਹ ਜਿਹੜੀਆਂ ਬੱਸਾਂ ਪਬਲਿਕ ਟਰਾਂਸਪੋਰਟ ਦੀਆਂ ਬੱਸਾਂ ਆ, ਯਾਨੀ ਕਿ ਇੱਥੇ ਇੱਦਾਂ ਦੀਆਂ ਬੱਸਾਂ ਚੱਲਦੀਆਂ। ਜੇਕਰ ਤੁਸੀਂ ਯਾਨੀ ਕਿ ਬੱਸ ਦੇ ਉੱਤੇ ਆਲੇ ਦੁਆਲੇ ਦੇ ਇਲਾਕੇ ਘੁੰਮਣੇ ਆ ਤਾਂ ਤੁਸੀਂ ਇਹਨਾਂ ਨੂੰ ਇਹਨਾਂ ਬੱਸਾਂ ਨੂੰ ਯੂਜ਼ ਕਰ ਸਕਦੇ ਆ। ਔਰ ਆਲੇ ਦੁਆਲੇ ਦਾ ਜਿਹੜਾ ਵਿਊ ਦੇਖੋ ਕਿੰਨਾ ਜ਼ਿਆਦਾ ਅਲੱਗ ਆ, ਯਾਨੀ ਕਿ ਇੱਕ ਵਾਰੀ ਤਾਂ ਸੋਚ ਸੋਚ ਕੇ ਹੈਰਾਨੀ ਹੁੰਦੀ ਹੈ ਕਿ ਆਪਣੇ ਪੰਜਾਬ ਤੋਂ ਤਕਰੀਬਨ ਛੇ ਸੱਤ ਸੌ ਜਾਂ ਅੱਠ ਸੌ ਕਿਲੋਮੀਟਰ ਦੂਰ ਜਾ ਕੇ ਮਾਹੌਲ ਇੱਦਾਂ ਇੰਨਾ ਜ਼ਿਆਦਾ ਚੇਂਜ ਹੋ ਜਾਂਦਾ ਹੈ ਵੀ ਆਪਾਂ ਹੈਰਾਨੀ ਹੁੰਦੀ ਹੈ ਕਿ ਬਿਲਕੁਲ ਹੀ ਵੱਖਰਾ ਜਿਹਾ ਮਾਹੌਲ ਔਰ ਪਹਾੜਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਗਰੀਨਰੀ ਨਹੀਂ ਹੈਗੀ। ਪਰ ਜੇਕਰ ਮੈਂ ਰੋਡ ਵਗੈਰਾ ਦੀ ਗੱਲ ਕਰਾਂ ਤਾਂ ਰੋਡ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਆ, ਯਾਨੀ ਕਿ ਜੇਕਰ ਤੁਸੀਂ ਆਪਣੀ ਬਾਈਕ ਜਾਂ ਆਪਣੀ ਕਾਰ ਦੇ ਉੱਤੇ ਲੱਦਾਖ ਆਉਣਾ ਚਾਹੁੰਦੇ ਆ ਤਾਂ ਉਹ ਤੁਸੀਂ ਬੜੀ ਆਸਾਨੀ ਨਾਲ ਆ ਸਕਦੇ ਆ। ਪਰ ਜੇਕਰ ਤੁਸੀਂ ਕਿਸੇ ਰੈਂਟਡ ਬਾਈਕ ਜਾਂ ਰੈਂਟਡ ਕਾਰ ਨੂੰ ਲੈ ਕੇ ਆ ਰਹੇ ਆ ਤਾਂ ਉਹਦੇ ਲਈ ਸਾਨੂੰ ਬਹੁਤ ਸਾਰੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਪੈਣਗੀਆਂ, ਕਿਉਂਕਿ ਕਈ ਵਾਰੀ ਇੱਥੇ ਮੈਂ ਦੇਖਿਆ ਹੈ ਕਿ ਲੋਕ ਹਿਮਾਚਲ ਤੋਂ ਜਾਂ ਫਿਰ ਸ਼੍ਰੀਨਗਰ ਤੋਂ ਆਪਣੀ ਕੋਈ ਬਾਈਕ ਰੈਂਟ 'ਤੇ ਕਰਕੇ ਲੈ ਆਉਂਦੇ ਆ ਤਾਂ ਇੱਥੇ ਆ ਕੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਅਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਸਾਰੀਆਂ ਪ੍ਰੋਬਲਮ ਦੱਸੂੰਗਾ ਅਤੇ ਉਹਨਾਂ ਦਾ ਸੋਲਿਊਸ਼ਨ ਦੱਸੂੰਗਾ ਕਿ ਤੁਸੀਂ ਕਿੱਦਾਂ ਲੈ ਕੇ ਆਉਣੀ ਬਾਈਕ।
ਲਓ ਜੀ, ਆਪਾਂ ਸਰਵਿਸ ਸੈਂਟਰ ਪਹੁੰਚ ਗਏ ਹਾਂ ਅਤੇ ਮੈਂ ਤਾਂ ਸੋਚਿਆ ਸੀਗਾ ਕਿ ਮੈਨੂੰ ਤਕਰੀਬਨ ਕੋਈ ਇੱਕ ਇੱਥੇ ਇੱਕ ਜਾਂ ਡੇਢ ਘੰਟਾ ਲੱਗੂਗਾ ਅਤੇ ਮੇਰੀ ਬਾਈਕ ਦਾ ਜਿਹੜਾ ਬੇਸਿਕ ਚੈੱਕਅਪ ਹੋ ਜਾਊਗਾ, ਪਰ ਜਦੋਂ ਮੈਂ ਇੱਥੇ ਪਹੁੰਚਿਆ ਤਾਂ ਤੁਸੀਂ ਦੇਖੋ ਕਿੰਨੀ ਜ਼ਿਆਦਾ ਲਾਈਨ ਲੱਗੀ ਹੋਈ ਹੈ। ਇਹ ਸਾਰੀਆਂ ਬਾਈਕ ਦੀ ਅੱਜ ਸਰਵਿਸ ਹੋਣੀ ਆ। ਸੋ ਮੈਨੂੰ ਹੁਣ ਇਹਨਾਂ ਨੇ ਕਿਹਾ ਹੈ ਕਿ ਸ਼ਾਮ ਨੂੰ ਸੱਤ ਜਾਂ ਅੱਠ ਵਜੇ ਤੁਹਾਨੂੰ ਬਾਈਕ ਜਿਹੜੀ ਹੈਗੀ ਆ ਉਹ ਵਾਪਸ ਮਿਲੂਗੀ। ਸੋ ਮੈਂ ਆਪਣੀ ਬਾਈਕ ਨੂੰ ਇੱਥੇ ਰੋਇਲ ਐਨਫੀਲਡ ਦੇ ਸਰਵਿਸ ਸੈਂਟਰ ਦੇ ਵਿੱਚ ਛੱਡ ਕੇ ਅਤੇ ਹੁਣ ਬਾਏ ਬੱਸ ਮੈਂ ਵਾਪਸ ਲੇਹ ਸ਼ਹਿਰ ਜਾ ਰਿਹਾ ਹਾਂ। ਸੋ ਆਪਾਂ ਗੱਲ ਕਰਦੇ ਸੀਗੇ ਕਿ ਜੇਕਰ ਕਿਸੇ ਵਿਅਕਤੀ ਨੇ ਬਾਈਕ ਦੇ ਉੱਤੇ, ਯਾਨੀ ਕਿ ਮੋਟਰਸਾਈਕਲ ਦੇ ਉੱਤੇ ਇੱਥੇ ਤੱਕ ਪਹੁੰਚਣਾ ਆ, ਤਾਂ ਮੈਨੂੰ ਮੇਰੀਆਂ ਪਿਛਲੀਆਂ ਵੀਡੀਓ ਦੇ ਵਿੱਚ ਕੁਛ ਕਮੈਂਟ ਮਿਲੇ ਸੀਗੇ, ਜਿਹਦੇ ਵਿੱਚ ਮੈਨੂੰ ਇੱਕ ਦੋ ਜਣਿਆਂ ਨੇ ਪੁੱਛਿਆ ਸੀਗਾ ਕਿ ਸਾਡੇ ਕੋਲ ਸੌ ਸੀ ਸੀ ਦੀ ਬਾਈਕ ਹੈ, ਕੀ ਅਸੀਂ ਸੌ ਸੀ ਸੀ ਵਾਲੀ ਬਾਈਕ ਦੇ ਉੱਤੇ ਆ ਸਕਦੇ ਹਾਂ? ਸੋ ਤੁਸੀਂ ਦੇਖੋ, ਜਿਸ ਹਿਸਾਬ ਨਾਲ ਰੋਡ ਦੀ ਕੰਡੀਸ਼ਨ ਆ, ਮੈਂ ਇੱਥੇ ਬਹੁਤ ਸਾਰੀਆਂ ਬਾਈਕ ਦੇਖੀਆਂ ਜਿਹੜੀਆਂ ਕਿ ਸੌ ਸੀ ਸੀ ਦੀਆਂ ਬਾਈਕ ਦੇ ਉੱਤੇ ਟੂਰਿਸਟ ਆ ਰਹੇ ਸੀਗੇ। ਕੋਈ ਤਾਂ ਲੋਕੀ ਆਪਣੇ ਪੁਰਾਣੇ ਬਜਾਜ ਚੇਤਕ ਸਕੂਟਰ ਦੇ ਉੱਤੇ ਆ ਰਹੇ ਵੀ ਸੀਗੇ। ਇਸ ਤੋਂ ਇਲਾਵਾ ਪਲੈਟੀਨਾ ਮੋਟਰਸਾਈਕਲ ਵੀ ਦੇਖਿਆ। ਇਸ ਤੋਂ ਇਲਾਵਾ ਸਪਲੈਂਡਰ ਮੋਟਰਸਾਈਕਲ ਦੇ ਉੱਤੇ ਵੀ ਮੈਂ ਕਾਫੀ ਮੁੰਡੇ ਇੱਧਰ ਨੂੰ ਆਉਂਦੇ ਹੋਏ ਦੇਖੇ। ਯਾਨੀ ਕਿ ਜੇਕਰ ਤੁਸੀਂ ਸੌ ਸੀ ਸੀ ਦੀ ਬਾਈਕ ਲੈ ਕੇ ਆਓਗੇ ਤਾਂ ਪ੍ਰੋਬਲਮ ਕੋਈ ਨਹੀਂ ਆਉਣ ਵਾਲੀ, ਪਰ ਪ੍ਰੋਬਲਮ ਉਦੋਂ ਆਊਗੀ ਜੇਕਰ ਤੁਸੀਂ ਰੈਂਟਡ ਬਾਈਕ, ਯਾਨੀ ਕਿ ਕਿਰਾਏ 'ਤੇ ਲਈ ਹੋਈ ਬਾਈਕ ਲੈ ਕੇ ਇੱਧਰ ਨੂੰ ਆਓਗੇ। ਉਹਦੀ ਵਜ੍ਹਾ ਆ ਉਹਦੀ ਵਜ੍ਹਾ ਕੀ ਹੈਗੀ ਆ? ਹੁਣ ਦੇਖੋ, ਲੱਦਾਖ ਆਉਣ ਦੇ ਲਈ ਮੇਨਲੀ ਦੋ ਰੂਟ ਫੋਲੋ ਕੀਤੇ ਜਾਂਦੇ ਆ। ਪਹਿਲਾ ਰੂਟ ਤਾਂ ਹੈਗਾ ਆ ਕਿ ਸ਼੍ਰੀਨਗਰ ਕਾਰਗਿਲ ਵਾਲਾ ਰੂਟ, ਜਿੱਥੇ ਜਿਸ ਰੂਟ ਤੋਂ ਮੈਂ ਆਇਆ, ਅਤੇ ਦੂਸਰਾ ਰੂਟ ਹੈਗਾ ਆ ਮਨਾਲੀ ਵਾਲੀ ਸਾਈਡ ਤੋਂ। ਸੋ ਜੇਕਰ ਤੁਸੀਂ ਮਨਾਲੀ ਵਾਲੀ ਸਾਈਡ ਤੋਂ ਆਉਂਦੇ ਆ ਅਤੇ ਤੁਸੀਂ ਸੋਚਦੇ ਆ ਕਿ ਮਨਾਲੀ ਤੱਕ ਆਪਾਂ ਬੱਸ ਦੇ ਉੱਤੇ ਚਲੇ ਜਾਈਏ ਅਤੇ ਮਨਾਲੀ ਤੋਂ ਬਾਈਕ ਰੈਂਟ 'ਤੇ ਲੈ ਕੇ ਅਤੇ ਫਿਰ ਲੇਹ ਚਲੇ ਜਾਵਾਂਗੇ, ਜਾਂ ਫਿਰ ਦਿੱਲੀ ਤੋਂ ਹੀ ਜਿਹੜਾ ਕੋਈ ਵਿਅਕਤੀ ਦਿੱਲੀ ਤੋਂ ਬਾਈਕ ਰੈਂਟ ਕਰਕੇ ਆ ਰਿਹਾ ਜਾਂ ਚੰਡੀਗੜ੍ਹ ਤੋਂ ਬਾਈਕ ਰੈਂਟ 'ਤੇ ਲੈ ਕੇ ਆ ਰਿਹਾ, ਜਾਂ ਫਿਰ ਜੇ ਤੁਸੀਂ ਸੋਚਦੇ ਆ ਕਿ ਸ਼੍ਰੀਨਗਰ ਤੋਂ ਬਾਈਕ ਰੈਂਟ 'ਤੇ ਲੈ ਕੇ ਅਤੇ ਫਿਰ ਲੇਹ ਤੱਕ ਚਲਾ ਜਾਵਾਂਗੇ, ਤਾਂ ਫਿਰ ਤੁਹਾਨੂੰ ਲੇਹ ਦੇ ਵਿੱਚ ਪਹੁੰਚ ਕੇ ਉਹ ਜਿਹੜੀ ਬਾਈਕ ਹੈਗੀ ਹੈ ਇਹ ਤੁਸੀਂ ਲੇਹ ਦੇ ਵਿੱਚ ਅੱਗੇ ਨਹੀਂ ਚਲਾ ਸਕਦੇ। ਯਾਨੀ ਕਿ ਸ਼੍ਰੀਨਗਰ ਜਾਂ ਫਿਰ ਮਨਾਲੀ ਤੋਂ ਤੁਸੀਂ ਬਾਈਕ ਰੈਂਟ ਲੈ ਰੈਂਟ ਦੇ ਉੱਤੇ ਲੈ ਕੇ ਲੇਹ ਤੱਕ ਤਾਂ ਪਹੁੰਚ ਸਕਦੇ ਆ, ਪਰ ਲੇਹ ਦੇ ਵਿੱਚ ਜਿਹੜੀਆਂ ਅਗਲੀਆਂ ਥਾਵਾਂ ਹੈਗੀਆਂ ਉਹ ਤੁਸੀਂ ਆਪਣੀ ਉਸ ਹਿਮਾਚਲ ਵਾਲੀ ਬਾਈਕ ਜਾਂ ਫਿਰ ਸ਼੍ਰੀਨਗਰ ਵਾਲੀ ਬਾਈਕ ਦੇ ਉੱਤੇ ਨਹੀਂ ਦੇਖ ਸਕਦੇ, ਕਿਉਂਕਿ ਇੱਥੇ ਨਾ ਲੱਦਾਖ ਸ਼ਹਿਰ ਦੇ ਵਿੱਚ ਬਾਈਕ ਰੈਂਟ ਦੇ ਉੱਤੇ ਮਿਲਦੀ ਹੈ ਅਤੇ ਜਿਹੜੇ ਲੋਕ ਬਾਈਕ ਰੈਂਟ ਦੇ ਉੱਤੇ ਦਿੰਦੇ ਆ ਉਹਨਾਂ ਦੀ ਆਪਣੀ ਇੱਕ ਯੂਨੀਅਨ ਬਣੀ ਹੋਈ ਆ। ਸੋ ਉਹ ਜਿਹੜੀ ਯੂਨੀਅਨ ਹੈਗੀ ਆ ਉਹ ਬਾਹਰਲੀਆਂ ਬਾਈਕਾਂ ਨੂੰ ਇੱਥੇ ਅਲਾਓ ਨਹੀਂ ਕਰਦੀ ਆ। ਯਾਨੀ ਕਿ ਜੇਕਰ ਕੋਈ ਵਿਅਕਤੀ ਸ਼੍ਰੀਨਗਰ ਜਾਂ ਫਿਰ ਹਿਮਾਚਲ ਦੇ ਮਨਾਲੀ ਤੋਂ ਕੋਈ ਬਾਈਕ ਰੈਂਟ 'ਤੇ ਲੈ ਕੇ ਆਉਂਦਾ ਆ ਅਤੇ ਉਹ ਉਹਨਾਂ ਨਾਲ ਇੱਕ ਤਾਂ ਉਹਨਾਂ ਨੂੰ ਪ੍ਰੋਬਲਮ ਕ੍ਰੀਏਟ ਕਰਦੇ ਆ ਕਿ ਲੜਾਈ ਝਗੜਾ ਵੀ ਹੋ ਸਕਦਾ, ਜਾਂ ਫਿਰ ਨੋਰਮਲੀ ਮੈਂ ਸੁਣਿਆ ਸੀਗਾ ਕਿ ਬਾਹਰਲੀਆਂ ਬਾਈਕ ਜਾਂ ਯਾਨੀ ਕਿ ਟੈਕਸੀ ਜੇ ਤੁਸੀਂ ਆਲੇ ਦੁਆਲੇ ਤੋਂ ਕਿਰਾਏ 'ਤੇ ਕਰਾ ਕੇ ਲੈ ਕੇ ਆਉਂਦੇ ਆ ਤਾਂ ਉਹਦਾ ਟਾਇਰ ਵਗੈਰਾ ਵੀ ਪੈਂਚਰ ਕਰ ਦਿੰਦੇ ਆ, ਮੈਂ ਸੁਣਿਆ ਸੀਗਾ ਇਹ। ਸੋ ਕੋਸ਼ਿਸ਼ ਇਹੀ ਕੀਤੀ ਜਾਵੇ ਕਿ ਜੇ ਤਾਂ ਤੁਹਾਡੇ ਕੋਲ ਆਪਣੀ ਬਾਈਕ ਹੈਗੀ ਆ ਤਾਂ ਸਭ ਤੋਂ ਵਧੀਆ ਗੱਲ ਆ, ਅਤੇ ਜੇਕਰ, ਕਿਉਂਕਿ ਹੁਣ ਹਰ ਇੱਕ ਕਿਸੇ ਕੋਲ ਰਾਇਲ ਐਨਫੀਲਡ ਜਾਂ ਬੁਲਟ ਵਰਗੀ ਵੱਡੀ ਬਾਈਕ ਨਹੀਂ ਹੁੰਦੀ, ਕਿਉਂਕਿ ਇਸ ਤੋਂ ਅਗਲੀਆਂ ਜਿਹੜੀਆਂ ਥਾਵਾਂ ਹੈਗੀਆਂ ਉਹ ਬਹੁਤ ਜ਼ਿਆਦਾ ਹਾਈਟ ਦੇ ਉੱਤੇ ਆ ਅਤੇ ਇੰਨੀ ਜ਼ਿਆਦਾ ਹਾਈਟ ਦੇ ਉੱਤੇ ਜਾਣ ਦੇ ਲਈ ਵੱਡੇ ਵੱਡੀ ਬਾਈਕ ਚਾਹੀਦੀ ਆ। ਸੋ ਜੇਕਰ ਤੁਸੀਂ ਰੈਂਟ ਦੇ ਉੱਤੇ ਬਾਈਕ ਲੈ ਕੇ ਘੁੰਮਣਾ ਵੀ ਹੈ ਤਾਂ ਤੁਸੀਂ ਲੇਹ ਸ਼ਹਿਰ ਦੇ ਵਿੱਚੋਂ ਜਿਹੜੀ ਬਾਈਕ ਰੈਂਟ 'ਤੇ ਲਿਓ।
ਹਾਂਜੀ, ਆਪਾਂ ਜਿਹੜੀ ਸਵੇਰੇ ਬਾਈਕ ਦਿੱਤੀ ਸੀਗੀ ਸਰਵਿਸ ਕਰਨ ਦੇ ਲਈ, ਉਹ ਆਪਣੀ ਸਰਵਿਸ ਹੋ ਗਈ ਹੈ ਬਾਈਕ, ਤੇ ਹੁਣ ਮੈਂ ਬਾਈਕ ਲੈਣ ਲਈ ਜਾ ਰਿਹਾ ਹਾਂ ਉਧਰ ਨੂੰ। ਦੇਖੋ ਸਾਹਮਣੇ ਦਾ ਨਜ਼ਾਰਾ ਕਿੰਨਾ ਸੋਹਣਾ ਆ। ਔਰ ਇਹ ਸਾਹਮਣੇ ਰਾਇਲ ਐਨਫੀਲਡ ਦਾ ਸ਼ੋਰੂਮ ਤੇ ਨਾਲ ਹੀ ਉੱਥੇ ਸਰਵਿਸ ਸਟੇਸ਼ਨ ਵੀ ਹੈਗਾ ਆ। ਤੇ ਤਕਰੀਬਨ ਸਵੇਰੇ ਮੈਂ ਨੌ ਕੁ ਵਜੇ ਬਾਈਕ ਦੇ ਕੇ ਗਿਆ ਸੀਗਾ ਇਹਨਾਂ ਨੂੰ, ਤੇ ਇਹਨਾਂ ਨੇ ਮੈਨੂੰ ਹੁਣ ਸੱਤ ਵਜੇ ਬਾਈਕ ਵਾਪਸ ਕੀਤੀ ਆ। ਤੇ ਇੰਨੀ ਦੇਰ ਵਿੱਚ ਮੈਂ ਲੇਹ ਸ਼ਹਿਰ ਜਿਹੜਾ ਹੈਗਾ ਪੈਦਲ ਘੁੰਮ ਕੇ ਸਾਰਾ ਦੇਖ ਲਿਆ, ਤੇ ਹੁਣ ਆਪਾਂ ਜਾਂਦੇ ਹਾਂ, ਦੇਖਦੇ ਹਾਂ ਵੀ ਕੀ ਕੁਛ ਚੇਂਜ ਕੀਤਾ ਹੋਵੇ, ਅਗਰ ਕੋਈ ਪਾਰਟ ਚੇਂਜ ਕੀਤਾ ਹੋਇਆ ਜਾਂ ਫਿਰ ਜਨਰਲ ਸਰਵਿਸ, ਜਨਰਲ ਚੈੱਕਅਪ ਕੀ ਕੀਤਾ ਹੈਗਾ, ਉਹ ਆਪਾਂ ਦੇਖਦੇ ਹਾਂ। ਲਓ ਜੀ, ਆਪਣੀ ਬਾਈਕ ਹੋ ਗਈ ਹੈ ਰੈਡੀ, ਤੇ ਜਿੰਨਾ ਵੀ ਇਹਦਾ ਨਟ ਬੋਲਟ ਸੀਗਾ ਸਾਰੇ ਇੱਕ ਵਾਰੀ ਸਾਰੇ ਚੈੱਕਅਪ ਕਰਾ ਲਿਆ, air filter, oil filter clear ਕਰਾ ਲਿਆ ਸਾਰਾ, ਤੇ ਹੁਣ ਆਪਾਂ ਅਗਲੇ ਸਫ਼ਰ ਤੇ ਵਧਦੇ ਹਾਂ। ਧੰਨਵਾਦ।